ਆ ਗਏ ਪੈਸੇ, ਦੇਖ ਲੈ ਅਗਲੇ ਐਂ ਪਾਉਂਦਾ ਪੈਸੇ, ਐਂ ਪੈਸੇ ਪਾਉਂਦੇ ਨੇ ਅਗਲੇ, ਐਂ ਪੈਸੇ।
ਤੂੰ ਤਾਂ ਐ ਸਰਵਾਲੇ ਵਾਂਗੂ ਐ।
ਦੇਖ ਮੈਸੇਜ ਆ ਰਹੇ ਨੇ, ਪੱਚੀ ਹਜ਼ਾਰ ਰੁਪਏ ਹੁਣੇ ਪਾਤਾ ਅਗਲੇ ਨੇ। ਆ ਦੇਖ ਆ ਗਏ ਮੈਸੇਜ।
ਮੈਂ ਕਹਿੰਦਾ ਦੇਖੀ ਕਿਤੇ ਪੰਜਾਹ ਹਜ਼ਾਰ ਨਾ ਆ ਗਿਆ ਵੇ।
ਹਾਂ
ਨਾਲ ਲਾਹਨਤਾਂ ਤਾਂ ਨਹੀਂ ਪਾਈਆਂ ਕਿਤੇ ਮਾੜੀਆਂ ਮੋਟੀਆਂ?
ਲੈ ਕੋਈ ਨਹੀਂ, ਤੂੰ ਪੈਸੇ ਨਹੀਂ ਕੱਢ ਕੇ ਦਿੰਦਾ। ਚਾਹ ਪਿਲਾ ਪਹਿਲਾਂ ਮੈਨੂੰ।
ਉਹ ਯਾਰ ਗਰਮੀ ਦਾ ਦੇਖ ਲੈ ਇੰਨੀ ਆ, ਤੈਨੂੰ ਚਾਹ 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 ਕਰੀ ਜਾਣਾ। ਸੋਫੇ ਬਣਾਉਣਾ ਹੈ, ਚਾਹ ਬਣਾਉਣਾ ਹੈ? ਜਾਂ ਐ ਕਰ, ਤੈਨੂੰ ਕਿਹਾ ਆਪਣਾ ਘਰ ਸਮਝ।
ਇੱਕ ਮਿੰਟ, ਇੱਕ ਮਿੰਟ, ਫੋਨ ਆ ਗਿਆ। ਹਾਂਜੀ ਹਾਂਜੀ, ਆ ਗਏ ਤੁਹਾਡੇ ਪੈਸੇ, ਆ ਗਏ ਜੀ। ਕਰ ਦਾਂਗੇ, ਕਰ ਦਾਂਗੇ, ਕੱਲ੍ਹ ਨੂੰ ਪਹੁੰਚਦੇ ਆ ਤੁਹਾਡੇ ਕੋਲ ਅੱਠ ਵਜੇ ਨੂੰ ਜੀ। ਪਹੁੰਚ ਜਾਂਗੇ, ਪਹੁੰਚ ਜਾਂਗੇ ਜੀ। ਬਸ ਚਾਹ ਪਾਣੀ ਦਾ ਧਿਆਨ ਰੱਖਿਓ ਸਾਡਾ, ਚਾਹ ਪਾਣੀ ਰੱਖਿਓ ਜੀ ਸਵੇਰੇ ਬਣਾ ਕੇ। ਜਿਹਨਾਂ ਦੇ
ਆਹੋ ਭਰਾ, ਸਵੇਰੇ ਪ੍ਰਭਾਤ ਫੇਰੀ ਦੇ ਵੇਲੇ ਧਰ ਲਿਆਉਂਦੇਗਾ, ਇਹਦਾ ਕੁਝ ਨਹੀਂ ਪਤਾ।
ਜਿਹਦੇ ਜਿਹਦੇ ਕੋਲ ਹੋਣਾ ਆ ਉਹ ਚਾਹ ਚੂਹ ਕਾਹਨੂੰ ਪਿਲਾਉਂਦੇ ਨੇ ਜੀ? ਚਾਹਾਂ ਤਾਂ ਪਿਲਾਉਂਦੇ ਨਹੀਂ, ਕੱਦੇ ਗੱਲਾਂ ਮਾਰੀ ਜਾਂਦੇ ਨੇ, ਚਾਹ ਪਿਲਾਉਂਦੇ ਆ, ਉਹ ਕਰਦੇ ਆ, ਆਹ ਕਰਦੇ ਆ। ਮਿਸਤਰੀਆਂ ਦੇ ਚਾਹ ਨਾਲ ਹੀ ਹੁੰਦਾ ਸਿਸਟਮ ਸਾਰਾ ਚੱਲਦਾ। ਨੈੱਟ ਵੀ ਹੋਣਾ ਚਾਹੀਦਾ ਤੁਹਾਡੇ ਕੋਲ ਜੀ, ਅਸੀਂ ਨੈੱਟ ਵੀ ਚਲਾਉਂਦੇ ਅੱਧਾ ਘੰਟਾ ਵਿਹਲੇ ਟਾਈਮ ਜਾਂ ਰੋਟੀ ਪਾਣੀ ਛਕਣਾ ਹੁੰਦਾ ਸੀ ਨੇ। ਹਾਂਜੀ ਹਾਂ, ਪੇਮੈਂਟ ਤੁਹਾਡੀ ਆ ਗਈ, ਪਹੁੰਚਦਾ ਕੱਲ੍ਹ ਨੂੰ।
ਤੂੰ ਕੋਈ ਨਹੀਂ ਪੁੱਤ, ਕੱਢ ਲੈ ਜਿਹੜੇ ਗੇੜੇ ਕੱਢਣੇ ਨੇ। ਘੁੰਮਣ ਦੀ ਆਦਤ ਪਾਲਾ ਹੈ, ਤੈਨੇ ਘਰ ਦੇ ਵੀ ਬੜੇ ਗੇੜੇ ਲਾਉਣੇ ਨੇ। ਤੂੰ ਪੈਸੇ ਮੰਗਣੇ, ਤੇਰੇ ਗੇੜੇ ਐਂ ਲਵਾਉਣੇ ਮੈਂ।
ਹੂੰ ਬਾਈ ਅਸੀਂ ਵਿੱਚ ਵਿਚਾਲੇ ਛੱਡ ਦੇਣਾ, ਫਿਰ ਪੈਸਿਆਂ ਦੀ ਗੱਲ ਨਾ ਕਰ ਸਾਡੇ ਨਾਲ, ਪੈਸੇ ਤੁਹਾਨੂੰ ਲੈਣੇ ਵੀ ਆਉਂਦੇ ਨੇ।
ਹਾਂ ਅੱਛਾ, ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਐਂ ਗੇੜੇ ਕਢਾਊਂ।
ਹਾਂ ਚੱਲ ਸ਼ਗਿਰਦ ਆਪਾਂ ਚੱਲੀਏ ਯਾਰ,
ਤੂੰ ਤਾਂ ਜ਼ਿਆਦਾ ਕਰੇਗਾ।
ਚਲੋ ਜੀ।
ਪੈਸੇ ਤਾਂ ਦੇਣੇ ਹੀ ਨਹੀਂ ਯਾਰ ਇਹਨੇ।
ਨਾ ਨਾ, ਸ਼ਾਗਿਰਦ ਨਹੀਂ ਜਾਂਦਾ, ਸ਼ਾਗਿਰਦ ਨੂੰ ਤਾਂ ਦਊਂਗਾ।
ਲੈ ਸ਼ਗਿਰਦ ਨੂੰ ਫੇਰ ਮੈਂ ਮਾਲਕ ਹਾਂ, ਮੈਨੂੰ ਦੇਗਾ ਤੂੰ ਪੈਸੇ।
ਮਾਲਕ ਮੂਲਕ ਛੱਡ ਦੇ ਜਾਂ ਮਾਲਕ ਤੇਰਾ ਕੰਮ ਬੰਦ ਕਰਾ ਦੂੰ।
ਹਾਂ
ਰੁਪਈਆ ਦਿਹਾੜੀ ਦੁੱਗਣੀ ਤੇਰੀ।
ਠੀਕ ਹੈ ਜੀ।
ਲੈ ਹੁਣ ਉਹ ਤੋਂ ਇੰਚੀ ਟੇਪ ਖੋ ਕੇ ਉਹਦਾ ਵੀ ਕੰਮ ਡੱਕਤਾ।
ਉਹ ਲੈ
ਆ ਨਾਪ ਕੇ ਦੱਸ ਦੇਣਾ ਜੀ ਕਿੰਨਾ ਕੱਪੜਾ ਲੱਗੂਗਾ।
ਤੂੰ ਤਾਂ ਯਾਰ ਵਾਕਈ ਉਸਤਾਦ ਦੀ ਬੋਲੀ ਬੋਲਦਾ। ਕਿੰਨਾ ਕੱਪੜਾ ਲੱਗੂਗਾ ਦੱਸ ਮੈਨੂੰ?
ਸੱਤ ਮੀਟਰ ਲਾ ਜੀ ਕੱਪੜਾ ਇਹਨੂੰ, ਠੀਕ ਆ।
ਆ ਇੰਨਾ ਕਿ ਸੱਤ ਮੀਟਰ ਹੁੰਦਾ ਇਹ?
ਉਹ ਫੱਟੀ ਲਾਉਣੀ ਆ ਹੁਣ, ਇਹਦਾ ਸੂਟ ਥੋੜੀ ਬਣਾਉਣਾ ਏ, ਇਹ ਤੇ ਲੱਗੂ ਏ ਹੌਲੀ ਹੌਲੀ।
ਉਹ ਸੱਤ ਮੀਟਰ ਤਾਂ ਤੂੰ ਚਾਹੇ ਸਰ ਦੇ ਝਾਲਰ ਪਾ ਦੇ।
ਤੋਂ ਜਰਮਨ ਤੋਂ ਮੰਗਾਇਆ
ਯਾਰ ਮੈਨੂੰ ਕੋਈ ਮੇਰਾ ਭਾਰਤ ਦੇਸ਼ ਮਹਾਨ ਆ, ਕੋਈ ਇੱਥੋਂ ਦੀ ਚੀਜ਼ ਲਾ, ਲੋਕਲ ਚੀਜ਼।
ਬਸ ਤੇਰਾ ਕੱਛਾ ਲਿਆ ਦੇ, ਉਹ ਲਾ ਦਿੰਦੇ ਤੇ। ਹੁਣ ਕੱਪੜਾ ਤਾਂ ਮੈਂ ਜਿਹੜਾ ਲਾਉਣਾ ਛੋਟਾ ਜਿਹਾ ਉਹੀ ਲਾਉਂ, ਪਰ ਉਹੀ ਲਾ ਰਿਹਾ, ਬਾਹਰੋਂ ਮੰਗਾਇਆ।
ਜਾਂ ਤੈਨੂੰ ਖਾਦੀ ਦੇ, ਹਾਂ ਖਾਦੀ ਦੀ ਲੱਗੂ। ਜਾਂ ਲੈ ਕੇ ਖਾਦੀ ਆਪਣਾ ਕਚਹਿਰਿਆਂ ਵਾਲਾ ਲਾ ਦੇ, ਕੋਈ ਗੱਲ ਨਹੀਂ। ਖਾਦੀ ਦਾ ਲਾ ਕੱਪੜਾ ਇੱਥੇ ਜਰਮਨ ਦਾ ਨਾਲੇ ਹੋਰ ਦਾ।
ਤੇਰੇ ਕੋਲ ਪਿਆ ਹੋਣਾ, ਤੂੰ ਲਿਆ ਦੇ, ਉਹ ਲਾ ਦਿੰਨਾ। ਹੁਣ ਮੇਰੇ ਕੋਲ ਜਿਹੜੇ ਹੈਗੇ ਨਾ ਬਾਈ, ਤੈਨੂੰ ਦੁਕਾਨ ਤੇ ਸਾਰਾ ਦਾ ਕੱਪੜਾ ਚੈੱਕ ਕਰਾਇਆ ਵੀ ਥੱਲੇ ਵਾਲਾ ਕਿਹੜਾ ਲੱਗਣਾ, ਉੱਪਰਲਾ ਕਿਹੜਾ ਲੱਗਣਾ। ਦੁਕਾਨ ਤੇ ਆਪਣੀ ਗੱਲ ਤਾਂ ਹੋਈ ਸੀ ਸਾਰੀ, ਤੂੰ ਫੇਰ ਉਰੇ ਆ ਕੇ ਉਹੀ ਗੱਲਾਂ ਕਰਦਾ। ਚਾਹ ਤਾਂ ਪਿਆ ਦੇ,
ਤੂੰ ਯਾਰ ਚਾਹ ਲਿਆ ਯਾਰ, ਉਹ ਸਾਹਮਣੇ ਰਸੋਈ ਹੈ। ਜਾਂ ਚਾਹ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਕੰਮ ਤੂੰ ਕਰਦਾ ਨਹੀਂ, ਚਾਹ ਬਣਾ ਲੈ।
ਅਸੀਂ ਚਲਾ ਜਾਣਾ ਯਾਰ, ਚਾਹ ਤਾਂ ਤੂੰ ਪਿਲਾਉਂਦਾ ਨਹੀਂ। ਅੱਛਾ ਅਸੀਂ ਚਾਹ ਬਣਾਉਣ ਆਏ ਆ ਹੁਣ ਤੇਰੇ ਘਰੇ, ਹੁਣ ਤੂੰ
ਜੇ ਤੂੰ ਕੰਮ ਕਰੇ ਤੈਨੂੰ ਚਾਹ ਤਾਂ ਮੈਂ ਚਾਹ ਦਾਂ।
ਅੱਧੇ ਘੰਟੇ ਨੂੰ ਤੂੰ ਹੋਰ ਕੁਝ ਕਹਿਣਾ ਵੀ ਆਹ ਕਰਦੇ, ਪੋਚਾ ਲਾ ਦੇ, ਝਾੜੂ ਲਾ ਦੇ। ਹੁਣ ਤਾਂ ਅਸੀਂ ਸੋਫੇ ਤਿਆਰ ਕਰਨ ਆਏ ਆ।
ਮੇਰੀ ਉਹ ਮੇਰੀ ਮੇਰੀ ਗੱਲ ਸੁਣ ਲੈ, ਤਾਦ ਕੀ ਨਾਂ ਸ਼ਾਗਿਰਦ, ਸੋਫੇ ਸੋਹਣੇ ਕਰਦੀ, ਸ਼ਗਨ ਪੈਣਾ ਇਹਨਾਂ ਦੇ ਬਿਠਾ ਕੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਛਾ
ਹਾਂ, ਮੁੰਡਾ ਕੁੜੀ ਨਾਲੋਂ ਜ਼ਿਆਦਾ ਸੋਫੇ ਸੋਹਣੇ ਲੱਗਣੇ ਚਾਹੀਦੇ ਨੇ।
ਹਾਂਜੀ ਹਾਂਜੀ।
ਹਾਂ, ਕੱਲ੍ਹ ਨੂੰ ਆਇਆ ਨਾ ਕਹਿੰਦੀ ਵੀ
ਅਗਲੇ ਪੁੱਛਣ ਵੀ ਹਾਂ ਵੀ ਕਿਹੜੇ ਕਿੱਥੋਂ ਕੰਮ ਕਰਾਇਆ ਸੀ ਬਈ।
ਉਹ ਫਿਰ ਨੌ ਚੱਲੂਗਾ ਸਾਡਾ।
ਨਹੀਂ ਨਹੀਂ, ਉਹ ਮੈਂ ਤੇਰਾ ਨਾਂ ਤਾਂ ਲੈਣਾ ਹੀ ਨਹੀਂ।
ਉਹ ਫਿਰ ਵਧੀਆ ਨਾ ਕਰੀ ਸਿਗਰਟ ਦਾ ਕੰਮ ਯਾਰ। ਛੱਡ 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 ਦੇ, ਛੱਡ ਦੇ, ਚੱਲੀਏ ਯਾਰ।
ਮੈਂ ਉਹ ਤੂੰ ਰਹਿਣ ਜੀ ਤੇ ਐਵੇਂ ਕਰੋ ਉਸਤਾਦ ਜੀ, ਐਵੇਂ ਕਰੋ, ਉਹਦੇ ਨਾਲ ਕਢਾਈ ਨਾਲ ਕਢਾ ਦਿਓ ਉੱਤੇ ਨਾ ਆਪਣਾ।
ਪੈਸੇ ਲਾ ਕੇ ਆਏ, ਲੱਖ ਰੁਪਏ ਚ ਸਿੱਖ ਕੇ ਆਏ ਲਾਹੌਰ ਤੋਂ। ਉਹ ਤਾਂ ਮਸ਼ੀਨ ਫਿਰ ਅਸੀਂ ਚੱਕ ਕੇ ਲਿਆਉਣੀ ਆ, ਉਹ ਤਾਂ ਫਿਰ ਚੱਕ ਕੇ ਲਿਆਉਣੀ ਆ ਮਸ਼ੀਨ ਹਜੇ।
ਨਹੀਂ, ਮੈਨੂੰ ਇੱਕ ਐਂ ਦੱਸ, ਇੱਕ ਪਹਿਲਾਂ ਇੱਕ ਗੱਲ ਸੱਚ ਸੱਚੀ ਦੱਸ ਮੈਨੂੰ, ਜਦ ਤੈਨੇ ਸ਼ਾਗਿਰਦ ਭੇਜਿਆ ਸੀ ਕੰਮ ਸਿੱਖਣ, ਤੂੰ ਕਿੱਥੇ ਸੀ ਉਦੋਂ?
ਹਾਂ ਹੂੰ
ਨਾਲ ਪਾ ਜਾਂਦਾ ਤੂੰ ਕਿੱਲਾਂ ਹੀ ਲਾਈਆਂ ਜਾਂਦਾ ਯਾਰ।
ਉਹ ਫਿਰ ਮੈਂ ਤਾਂ ਹਜੇ ਸੈੱਟ ਕਰਨਾ ਹੀ ਆ ਜੂਟ, ਇਹਨੂੰ ਲਾ ਕੇ ਸੈੱਟ ਕਰੂੰ, ਟਾਈਟ ਕਰੂੰ ਤਾਂ ਹੀ ਲਾਊਗਾ ਨਾ ਗੱਦੀਆਂ। ਫਿਰ ਡਿਜ਼ਾਈਨ ਵਾਸਤੇ ਇਹਨੂੰ ਭੇਜਿਆ ਸੀਗਾ, ਡਿਜ਼ਾਈਨ ਤਾਂ ਮੈਨੂੰ ਵੀ ਆਉਂਦੇ ਨੇ, ਪਰ ਲਾਹੌਰ ਹੀ ਸਿੱਖ ਕੇ ਆਇਆ ਲਾਹੌਰ ਤੋਂ ਵੀ ਜਿਹੜੇ ਪਾਕਿਸਤਾਨ 'ਚ ਚੱਲਦੇ ਨੇ ਅੱਜ ਕੱਲ੍ਹ ਲੇਟੈਸਟ।
ਪਾਕਿਸਤਾਨ 'ਚ ਲੇਟੈਸਟ ਤੈਨੂੰ ਪਤਾ ਕੁਝ ਚੱਲਦਾ? ਤੈਨੂੰ ਲੱਗਦਾ ਉੱਥੇ ਚੱਲਦਾ ਹੋਣਾ ਕੁਝ?
ਉਹ ਬਾਈ ਉਹ ਤਾਂ ਲਾਹੌਰ ਦਾ ਮਸ਼ਹੂਰ ਏ ਬਹੁਤ ਆ, ਜਿੱਥੇ ਆਪਾਂ ਭੇਜਿਆ ਸੀ ਸ਼ਾਗਿਰਦ।
ਉਹ ਗਈਆਂ ਗੱਲਾਂ ਲਾਹੌਰ ਦੀਆਂ।
ਹਾਂ, ਸ਼ਾਗਿਰਦ ਨੂੰ ਮੈਂ ਹੀ ਪੈਸੇ ਲਾ ਕੇ ਭੇਜਿਆ ਸੀ, ਸ਼ਾਗਿਰਦ ਨੂੰ ਮੈਂ ਆਪਣਾ ਬੰਦੇ ਕੋਲੋਂ ਭੇਜਿਆ ਸੀ ਉੱਥੇ ਲਾਹੌਰ 'ਚ।
ਲੈ ਹੁਣ ਯਾਰ ਤੂੰ ਕਰੀ ਕੀ ਜਾਂਦਾ?
ਯਾਰ ਹੁਣ ਗੱਦੀ ਲਾਉਣ ਨੂੰ ਮਿਲਣ ਦਾ ਹੈਗਾ ਫਿੱਤੇ ਨਾਲ। ਹੁਣ ਦੱਸ ਤੈਨੂੰ ਨਾ ਮਿਲਣ ਬਹਿ ਜਾ, ਮੈਂ ਬੈਠਾ ਤਾਂ ਤੂੰ ਵੀ ਕੁਰਸੀ ਤੇ ਆ, ਹੁਣ ਇੱਥੇ ਹੀ ਗੱਦੀ ਲਾਉਂਗਾ।
ਅੱਛਾ ਮੈਂ
ਤਾਂ ਚਾਹ ਪਿਲਾ ਦੇ ਯਾਰ, ਤੂੰ ਚਾਹ ਨਹੀਂ ਪਿਲਾਉਂਦਾ।
ਕੰਮ ਕਰ ਯਾਰ ਤੂੰ। ਜ਼ੋਮੈਟੋ ਤੇ ਵੀ ਪਾਇਆ ਆਰਡਰ, ਆਊਗਾ ਅੱਧੇ ਘੰਟੇ ਤੱਕ।
ਉਹ ਬਾਈ ਅਸੀਂ ਦੂਈ ਨਹੀਂ ਪੀਂਦੇ, ਅਸੀਂ ਤਾਂ ਘਰ ਦੀ ਚਾਹ ਪੀਂਦੇ ਆ।
ਉਹ ਮੈਨੂੰ ਲੱਗਦਾ ਤੂੰ ਉਹਦਾ ਵੀ ਕੰਮ ਡੱਕਤਾ ਯਾਰ।
ਉਹ ਦੱਸਦਾ ਸ਼ਾਗਿਰਦ ਨੂੰ ਮੈਂ ਮੇਚਾ ਕਰਕੇ।
ਸ਼ਾਗਿਰਦ ਨੂੰ ਦੇ ਆ ਮੇਚਾ, ਮੇਚਾ ਆਪੇ ਲੈ ਲੂਗਾ ਹੁਣ।
ਲੈ ਲੈ ਵੀ ਸ਼ਾਗਿਰਦ ਮੇਚਾ ਦੇਤਾ, ਤੂੰ ਗੱਦੀ ਤੇ ਕੱਪੜਾ ਕੱਟ ਲਈ, ਠੀਕ ਆ?
ਠੀਕ ਹੈ ਜੀ।
ਮੈਂ ਚੱਲਦਾ ਸ਼ਾਗਿਰਦ ਹਨਾ ਘਰ ਨੂੰ, ਠੀਕ ਆ?
ਠੀਕ ਹੈ ਜੀ, ਠੀਕ ਹੈ ਜੀ।
ਚਾਹ ਤਾਂ ਪਿਲਾਉਂਦੇ ਨਹੀਂ ਹੈਗੇ ਹੁਣ ਇਹੋ ਜਿਹੇ ਮਾਲਕਾਂ ਦੇ ਆਪਾਂ ਯਾਰ ਆਉਣਾ ਨਹੀਂ, ਅੱਗੇ ਨੂੰ ਚਾਹ ਦੀ ਗੱਲ ਖੋਲ ਕੇ ਹੋਇਆ ਕਰਨੀ ਆ, ਮੱਠੀ ਚਾਹ ਪਿਲਾਉਣ ਕਰਨ ਆ ਕੇ ਬਹਿ ਜਾਂਦੇ ਨੇ, ਆਪਣੇ ਸਰਾਣੇ ਬਹਿ ਗਏ ਨਾ ਕੰਮ ਹੋਵੇ। ਇਹੋ ਜਿਹਾ ਕੰਮ ਤਾਂ ਮੈਂ ਕਰਦਾ ਹੀ ਨਹੀਂ ਹੁੰਦਾ, ਫੜਦਾ ਹੀ ਨਹੀਂ ਹੁੰਦਾ ਇਹੋ ਜਿਹਾ ਕੰਮ। ਹੋਰ ਛੱਡ ਓਹੋ। ਹਾਂਜੀ
ਤੂੰ ਯਾਰ ਚਾਹ ਪੀਣਾ ਹੀ ਕੰਮ ਕਰਨਾ ਹੀ ਪਤਾ ਕਰਦਾ ਸੋਚੀ ਜਾਂਦਾ।
ਓਏ ਯਾਰ ਮਿਸਤਰੀ ਬੰਦੇ ਚਾਹ ਹੀ ਪੀਂਦੇ ਨੇ ਪਹਿਲਾਂ।
ਉਹ ਪਹਿਲਾਂ ਕੰਮ ਹੁੰਦਾ ਅੱਧੇ ਘੰਟੇ ਦਾ, ਟੀ ਬ੍ਰੇਕ ਗਿਆਰਾਂ ਵਜੇ ਹੁੰਦੀ ਹੈ।
ਟੀ ਬ੍ਰੇਕ, ਟੀ ਬ੍ਰੇਕ ਨੂੰ ਅਸੀਂ ਅਫਸਰ ਲੱਗੇ ਆ, ਅਸੀਂ ਤਾਂ ਸੋਫਿਆਂ ਨੂੰ ਲੱਗਣਾ।
ਹਾਂ ਸੋਫੇ ਨੂੰ ਲੱਗ ਜਾ, ਲੱਗ ਜਾ ਮੇਰੇ ਲੱਗ, ਇੱਥੇ ਆ ਲੱਤਾਂ ਧਰ ਲੱਗ, ਚੱਪਲਾਂ ਲਾ ਕੇ।
ਆਹਾ ਹਾ ਹਾ,
ਹਾਂ ਹਾਂ, ਮੈਂ ਆਇਆ ਉਸਤਾਦ ਜੀ, ਚਾਹ ਲੈ ਕੇ ਆਉਣਾ।
ਲੱਤਾਂ ਘੁੱਟ ਦੇ। ਉਹ ਥੱਕ ਗਿਆ ਯਾਰ, ਖੜਾ ਕੰਮ ਕਰਨਾ ਏ ਕਿੱਦਾਂ ਟਾਈਮ ਦਾ, ਲੱਤਾਂ ਵੀ ਘੁੱਟ ਦੇ ਮੇਰੀਆਂ।
ਚਾਹ ਪੀਣੀ ਹੈ ਕਿ ਨਹੀਂ?
ਹਾਂ
ਲੈ ਫੜ ਪੀ ਲੈ ਚਾਹ।
ਓਹੋ ਧੰਨਵਾਦ ਧੰਨਵਾਦ ਚਾਹ ਦਾ।
ਲੈ ਵੀ ਸ਼ਾਗਿਰਦ ਤੂੰ ਵੀ ਰੱਖ ਲੈ ਚਾਹ।
ਓ ਯਾਰ ਠੰਡੀ ਚਾਹ ਲਿਆਤੀ, ਗਰਮ ਕਰਕੇ ਲਿਆ ਕੇ ਦੇ, ਠੰਡੀ ਨਹੀਂ ਚਾਹ ਪੀਂਦੇ ਅਸੀਂ। ਦੇਖੀ ਸਿਗਰਟ ਪਈ ਚਾਹ ਠੰਡੀ ਆ ਕਿ ਤੱਤੀ ਆ?
ਠੰਡੀ ਹੈ ਜੀ।
ਯਾਰ ਅਸੀਂ ਠੰਡੀਆਂ ਚਾਹਾਂ ਚੂਹਾਂ ਨਹੀਂ ਪੀਂਦੇ ਹੈਗੇ।
ਯਾਰ ਤੂੰ ਤਾਂ ਯਾਰ ਨਖਰੇ ਇੰਨੇ ਨੇ, ਕੰਮ ਤੂੰ ਸੋਫੇ ਦਾ ਕਰਨ ਆਇਆ ਤੂੰ।
ਹਾਂ ਨਾਲ ਤੂੰ ਬਿਸਕੁਟ ਵੀ ਲਿਆ ਕੇ ਦੇ ਸਾਨੂੰ। ਹਾਂ ਹਾਂ ਆ ਵਧੀਆ ਪੂਰਾ ਐਨ ਵਧੀਆ ਬਣਾਇਆ ਸੋਫਾ ਤਾਂ। ਆਪਾਂ ਨੇ ਤਾਂ ਬਸ ਐਂ ਪੈਸੇ ਲੈ ਲੈਣੇ ਨੇ ਇਹਨਾਂ ਤੋਂ ਸ਼ਗਿਰਦ, ਕੰਮ ਤਾਂ ਅੱਧਾ ਹੋਇਆ ਬਈ ਆ। ਠੀਕ ਆ, ਤੂੰ ਕਹਿ ਦੇਣਾ ਵੀ ਆਹ ਇੰਨੀਆਂ ਗੱਦੀਆਂ ਲੱਗਣੀਆਂ ਨੇ, ਹਜ਼ਾਰ ਦੋ ਹਜ਼ਾਰ ਰੁਪਏ ਵਧਾ ਦੀ, ਠੀਕ ਆ? ਆਪਾਂ ਨੇ ਉਨੇ ਪੈਸੇ ਲੈ ਲੈਣੇ ਨੇ ਇਹਨਾਂ ਤੋਂ।
ਤੂੰ ਆਇਆ ਕਰ, ਲੱਤਾਂ ਚੱਕ ਚੱਲ।
ਉਹ ਫੇਰ ਤੂੰ ਯਾਰ ਆ ਗਿਆ ਬਿਨਾਂ ਚਾਹ ਤੋਂ, ਠੰਡੀ ਉਹ ਲਿਆ ਕੇ ਮੋ- ਰੱਖ ਕੇ ਆਇਆ ਤੂੰ ਚਾਹ ਯਾਰ।
ਉਹ ਰਿਜਣੀ ਰੱਖ ਕੇ ਆਇਆ ਇੰਨੇ, ਇੱਕ ਮਾੜਾ ਮੋਟਾ ਕੰਮ ਕਰ ਲੈ ਚੱਲ।
ਉਹ ਚਾਹ ਪੀਏ ਤੋਂ ਬਿਨਾਂ ਨਹੀਂ ਅਸੀਂ ਕੰਮ ਕੁੰਮ ਕਰਦੇ, ਨਾਲੇ ਵਾਈਫਾਈ ਦੇ ਅਸੀਂ ਪਹਿਲਾਂ ਨੈੱਟ ਚਲਾਉਣਾ ਹੁੰਦਾ, ਦੇਖਣਾ ਹੁੰਦਾ ਵੀ ਮੀਂਹ ਕਣੀ ਤਾਂ ਨਹੀਂ ਆਉਂਦੀ।
ਨਾ ਮੀਂਹ ਕਣੀ ਨੀ, ਤੂੰ ਉਰੇ ਖੁੱਲੇ ਜੇ ਬੈਠਾ ਐਡੀ ਸ਼ਾਨਦਾਰ ਕਮਰੇ 'ਚ ਏਸੀ ਲਾ ਕੇ ਤੈਨੂੰ ਕੰਮ ਕਰਾ ਰਿਹਾ।
ਅਸ- ਅਸੀਂ ਘਰੇ ਵੀ ਜਾਣਾ ਹੁੰਦਾ, ਰਾਹ 'ਚ ਮੀਂਹ ਆ ਗਿਆ ਭਿੱਜ ਜਾਂਗੇ।
ਕੀਤਾ ਕਦੇ ਏਸੀ 'ਚ ਕੰਮ? ਲੈ ਤੇਰੇ ਤਾਂ ਉਹ ਉਹ ਕਾ- ਉਹ ਹਾਲ ਆ ਜਿਹੜਾ ਬੁੜੀਆਂ ਦਾ, ਪਹਿਲਾਂ ਬੱਸ 'ਚ ਚੜ੍ਹਨ ਨੂੰ ਦੇਖੀ ਜਾਂਦੇ ਨੇ, ਚੜ੍ਹ ਕੇ ਇਹਨਾਂ ਨੂੰ ਉਤਰਨ ਦੀ ਹੋ ਜਾਂਦੀ ਹੈ, ਅੱਗੇ ਨਹੀਂ ਹੁੰਦੀਆਂ।
ਹੋਰ
ਉਹ ਹੈਲੋ ਵੀਰ ਜੀ, ਕੀ ਹੋ ਗਿਆ? ਚਾਹ ਨਹੀਂ ਹੁਣ ਕਿੱਲਾ ਆਏਗਾ ਹੁਣ ਤੂੰ?
ਉਹ ਬਾਈ ਹੁਣ ਯਾਰ ਕਿੱਲਾ ਮੈਂ ਤਾਂ ਮੂੰਹ 'ਚ ਲਾ ਲੈਣਾ, ਫੇਰ ਖਿੰਡ ਜਾਂਦੀ ਆ ਕੋਲੀ 'ਚ।
ਲੈ
ਹੈ
ਤੁਹਾਡਾ ਵਧੀਆ ਯਾਰ, ਖਿੰਡ ਜਾਂਦੀ ਆ।
ਉਹ ਆਇਰਨ ਪੂਰਾ ਹੁੰਦਾ ਏ, ਲੋਹਾ ਖਾਈਦਾ ਹੁੰਦਾ ਨਾਲ।
ਸ਼ਾਬਾਸ਼।
ਮੈਂ ਦੇਖੀ ਸ਼ਾਗਿਰਦ ਨੂੰ ਵੀ ਦੱਸਿਆ ਮੈਂ ਐ ਖਾਇਆ ਕਰ। ਆਹ ਦੇਖ, ਉਹ ਸ਼ਾਗਿਰਦ ਨੂੰ ਸਿਖਾਇਆ ਤਾਂ ਨਾਲੇ ਆਇਰਨ ਨਹੀਂ ਉਹ ਹੁੰਦਾ, ਐਂ ਉਹ ਕਰੀਦਾ ਹੁੰਦਾ, ਆਇਰਨ ਪੂਰਾ ਕਰੀਦਾ ਹੁੰਦਾ ਲਾ ਕੇ
ਉਹ ਭਾਵੇਂ ਤੋਂ ਫੱਕ- ਉਹ ਫੱਕੀਆਂ ਮਾਰ ਗਿਆ ਬਈ। ਲੈ ਕਮਾਲ ਆ ਯਾਰ। ਉਹ ਭਰਾਵਾ ਤੂੰ ਤਾਂ ਸ਼ਾਗਿਰਦ ਵੀ ਕਿੱਲਾ ਲਾਣ ਲਾ ਲਿਆ
ਐਂ ਉਹ ਲਾਉਣ ਲਾਣਾ ਸੀ ਸ਼ਾਗਿਰਦ ਨੂੰ, ਤਾਂ ਹੀ ਤਾਂ ਸ਼ਾਗਿਰਦ ਆ ਸਾਡਾ, ਐਂ ਸਿਖਾਈਦਾ ਸੀ ਸ਼ਾਗਿਰਦ ਨੂੰ।
ਆ ਤੂੰ
ਯਾਰ ਨਾਈ ਕੋਲ ਜਾਂਦੇ ਆ, ਫਿਰ ਨਾਈ ਵਾਲੇ ਕੱਟੂਗਾ, ਹੁਣ ਅਸੀਂ ਸੋਫਾ ਬਣਾਉਣਾ, ਹੁਣ ਸੋਫਾ ਹੀ ਕੱਟਾ ਕਰਾਂਗੇ।
ਹੈ। ਸਵੇਰ ਦਾ ਲੱਗਿਆ ਤੁਸੀਂ ਹਜਾਮਤ ਜੀ ਕਰਨ।
ਉਹ ਯਾਰ ਤਾਂ ਹੀ ਤੂੰ ਕਹੇਂਗਾ ਸਾਫ ਸੋਹਣਾ ਲੱਗੇ ਆ। ਹੁਣ ਤੂੰ ਨਾਈ ਕੋਲ ਜਾਣਾ ਦਾੜੀ ਕਟਾਉਣਾ, ਮੈਂ ਤਾਂ ਹੀ ਕਹਿੰਦਾ ਸੋਹਣਾ ਜਿਹਾ ਕਰ ਦੇ ਮੈਨੂੰ, ਸੋਹਣਾ ਜਿਹਾ ਸਜਾ ਦੇ, ਫੇ ਉਹੀ ਕਰੂ।
ਭਰਾਵਾ ਹੁਣ ਜਮੀ ਨਾ ਨਾ ਮੁੰਨ ਦੀ ਜਿਵੇਂ ਤੂੰ ਉਹਨੂੰ ਕੱਟਣ ਲੱਗਿਆ।
ਉਹ ਸਾਫ਼ ਕਰਕੇ ਹੀ ਵਧੀਆ ਲੱਗੂ।
ਇਹ ਕੱਪੜਾ ਲੀੜਾ ਲਾ ਇਹ ਤੇ।
ਉਹ ਕੱਪੜਾ ਹੁਣ ਯਾਰ ਕੱਪੜਾ ਲਿਆਂਦਾ ਤਾਂ ਹੀ ਆ ਕੱਪੜਾ, ਹੁਣ ਆਪਾਂ ਦੁਕਾਨ ਤੇ ਬਣਾਵਾਂਗੇ ਜਾ ਕੇ, ਉਹਨੂੰ ਸਾਫ਼ ਤਾਂ ਕਰਕੇ ਜਾਣਾ ਹੀ ਆ।
ਲੈ
ਠੀਕ ਆ, ਦੇਖ ਉਸਤਾਦ ਠੀਕ ਆ।
ਕਰਦਾ ਦੇਖ ਲੱਗੀ ਆ
ਚੱਲ ਯਾਰ ਚਾਹ ਤਾਂ ਤੂੰ ਪਿਲਾਉਂਦਾ ਨਹੀਂ, ਫਿਰ ਅਸੀਂ ਚੱਲਦੇ ਹੀ ਆ। ਚਾਹ ਤਾਂ ਪਿਲਾਉਂਦਾ ਨਹੀਂ, ਛੱਡ ਯਾਰ, ਸ਼ਾਗਿਰਦੇ ਨੂੰ, ਆਪਾਂ ਚੱਲੀਏ ਯਾਰ।
ਯਾਰ। ਕਰੀ ਕੀ ਜਾਂਦੇ ਹੋ ਤੁਸੀਂ?
ਉਹ ਲਾ ਰਹੇ ਆ ਮੇਖਾਂ, ਉਹ ਕੱਪੜਾ ਵੀ ਲਾਉਣਾ, ਕਟਿੰਗ ਕਰਤੀ।
ਉਹ ਭਰਾਵਾ ਤੂੰ ਉਰੇ ਮੇ- ਓਏ ਮੇਰੀ ਗੱਲ ਸੁਣ ਲੈ, ਉਹਨੇ ਵੀ ਚੱਕ ਲਈ ਥੋੜੀ।
ਉਹ ਹੁਣ ਫਿਰ ਥੌੜੀਆਂ ਨਾਲ ਹੀ ਕੰਮ ਹੋਊਗਾ, ਕੈਂਚੀਆਂ ਨਾਲ।
ਲੈ ਉਹ ਭਰਾਵਾ ਆ ਬੰਨੇ ਹੱਥ ਤੁਸੀਂ ਯਾਰ ਦੋਵੇਂ ਯਾਰ।
ਹੁਣ ਸਾਫ ਸਫਾਈਆ ਤਾਂ ਹੀ ਕਰਨਾ ਸੀ ਨੇ।
ਉਹ ਲੈ ਹੁਣ ਉਹ ਵੀ ਲੱਗ ਗਿਆ ਢੋਲਿਆ ਕੁੱਟਣ।
ਉਹ ਉਹ ਯਾਰ ਢੋਲ ਤਾਂ ਕਾਹਤੋਂ ਫਿਰ ਹੁਣ ਅਸੀਂ ਐਂ ਕਰਨਾ ਕੰਮ।
ਮੈਂ ਜਾਗੋ ਤੇ ਲੈ ਕੇ ਆਇਆ ਤੁਹਾਨੂੰ, ਮੈਂ ਸੋਫੇ ਬਣਾਉਣੇ ਰਹਿਣ ਦੇ ਯਾਰ, ਮੈਂ ਨਹੀਂ ਬਣਾਉਣੇ।
ਉਹ ਨਾ ਨਾ ਬਈ, ਉਹ ਯਾਰ ਸਾਡੇ ਪੈਸੇ ਦੋ, ਐ ਨਹੀਂ ਯਾਰ, ਆਹ ਤਾਂ ਤੂੰ ਧੱਕਾ।
ਚੱਲ ਯਾਰ ਭਰਾਵਾ ਯਾਰ ਤੂੰ ਵੀ ਚੱਲ। ਆ ਜਾ ਆ ਦਿਨਾ ਤੈਨੂੰ।